ਬੀਤੇ ਦਿਨੀ ਮਹਿਤਪੁਰ ਦੇ ਵਿੱਚ ਰੇਤ ਮਾਫੀਆ ਦਾ ਪੁਤਲਾ ਫੂਕਿਆ ਗਿਆ ਸੀ, ਪਰ ਉਹ ਗੱਲ ਉੱਥੋਂ ਤੱਕ ਸੀਮਿਤ ਨਹੀਂ ਸੀ। ਉਸ ਤੋਂ ਬਾਅਦ ਟੂਲ ਟੈਕਸ ਦੇ ਨਜ਼ਦੀਕ ਵੀ ਨਾਅਰੇਬਾਜ਼ੀ ਹੋਈ ਔਰ ਕਈ ਘੰਟਿਆਂ ਤੱਕ ਰੋਡ ਜਾਮ ਕੀਤਾ।
ਪਰ ਜਦੋਂ ਅਸੀਂ ਦਰਖਾਸਤ ਦੇਣ ਥਾਣੇ ਵਿੱਚ ਗਏ ਤਾਂ ਦੇਖ ਕੇ ਇਸ ਗੱਲ ਤੋਂ ਹੈਰਾਨ ਹੋਏ ਕਿ ਜਿਹੜਾ ਲੈਂਡ ਮਾਫੀਆ, ਜਿਨ੍ਹਾਂ ਦੇ ਖਿਲਾਫ ਲੋਕੀ ਕਾਰਵਾਈ ਕਰਨ ਦੀ ਦਰਖਾਸਤਾਂ ਦਿੰਦੇ ਆ, ਉਹ ਐਸਐਚਓ ਦੇ ਟੇਬਲ ਤੇ ਬੈਠ ਕੇ ਚਾਹ ਪੀ ਰਿਹਾ ਆ ਔਰ ਉੱਥੇ ਸੌਦੇ ਹੋ ਰਹੇ ਆ। ਔਰ ਸ਼ਰੇਆਮ ਜਿਨ੍ਹਾਂ ਨੇ ਸਰਕਾਰ ਤੱਕ ਗੱਲ ਪਹੁੰਚਾਉਣੀ, ਸੀਆਈਡੀ ਦੇ ਵਿਭਾਗ ਦੇ ਅਧਿਕਾਰੀ, ਉਹ ਵੀ ਉਹਨਾਂ ਨਾਲ
ਇੰਨਾ ਦਬਾ ਰਹੀ ਆ, ਇਹਦੇ ਨਾਲ ਤਾਂ ਪਿੰਡ ਨੂੰ ਫੜ ਕੇ ਅੰਦਰ ਹੀ ਦੇ ਦੇਣ ਸਾਰੇ ਨੂੰ। ਜੇ ਉਹਨੀ ਰੇਤਾ ਹੀ ਚੱਕਣਾ ਆ ਵੀ ਕਰਨਾ ਹੀ ਆ ਸਭ ਕੁਝ, ਵੀ ਪਿੰਡ ਨੂੰ ਫੜ ਕੇ ਅੰਦਰ ਦੇਣਾ, ਚੱਕੀ ਜਾਣ। ਕੋਈ ਚੁਣੇ ਹੋਏ ਨੁਮਾਇੰਦਾ ਆ, ਉਹ ਜੇ ਉਹ ਕਿਸੇ ਮਸਲੇ ਦੇ ਵਿੱਚ ਉੱਥੇ ਚੱਲ ਗਿਆ, ਉਹਦਾ ਕੀ ਉਹਦਾ ਦੂਜਾ ਹੋ ਗਿਆ। ਪਰਚਾ ਵੀ ਕਾਹਦਾ? ਚੋਰੀ ਦਾ। ਚੋਰੀ ਕੀਤੀ ਆ ਕੇ ਜੀ ਸਾਡੇ ਗੱਲੇ ਚੋਂ, ਦੂਜੇ ਚੋਂ, ਕਾਊਂਟਰ 'ਚ ਵੜ ਕੇ ਸਾਡੇ ਭੰਨ ਤੋੜ ਕੀਤੀ ਤੇ ਪੈਸੇ ਚੱਕ ਲਏ। ਮੈਂ ਖੁਦ ਮੌਕੇ ਸੀ ਉੱਥੇ, ਕੋਈ ਲੜਾਈ ਨਹੀਂ ਹੋਈ।
ਤੁਸੀਂ ਕਿਸ ਮਸਲੇ ਦੇ ਵਿੱਚ ਗਏ ਸੀ ਜਦੋਂ ਉੱਥੇ ਕੋਈ ਨਜਾਇਜ਼ ਮਾਈਨਿੰਗ ਹੋ ਰਹੀ ਸੀ? ਕੀ ਕਾਰਨ ਉੱਥੇ ਤੁਸੀਂ ਗਏ ਸੀ?
ਉੱਥੇ ਜੀ ਇੱਕ ਮੁੰਡੇ ਦਾ ਮਸਲਾ।
ਭਾਜੀ, ਸਰਕਾਰ ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ, ਪਰ ਜੋ ਠੇਕੇਦਾਰਾਂ ਨੇ ਥੱਲੇ ਲੁੱਟ ਮਚਾਈ ਆ, ਉਹ ਜ਼ਿਆਦਾ ਹੱਦੋਂ ਵੱਧ ਆ। ਮੈਂ ਖੁਦ ਟਰਾਲੀ ਚਲਾਉਣਾ ਆਪਣੀ, 5 ਰੁਪਈਏ 93 ਪੈਸੇ ਰੇਟ ਆ ਜੀ। ਜੋ ਠੇਕੇਦਾਰ ਜਿਹੜੇ ਵਸੂਲ ਰਹੇ ਆ, ਉਹ 18 ਤੋਂ 20 ਰੁਪਈਏ ਸਾਡੇ ਤੋਂ ਵਸੂਲ ਰਹੇ ਆ।
NNR news ਨਾਲ ਜੁੜੇ ਹੋ, ਬਹੁਤ ਬਹੁਤ ਸਵਾਗਤ ਹੈ। ਬੀਤੇ ਦਿਨੀ ਮਹਿਤਪੁਰ ਦੇ ਵਿੱਚ ਰੇਤ ਮਾਫੀਆ ਦਾ ਪੁਤਲਾ ਫੂਕਿਆ ਗਿਆ ਸੀ, ਪਰ ਉਹ ਗੱਲ ਉੱਥੋਂ ਤੱਕ ਸੀਮਿਤ ਨਹੀਂ ਸੀ। ਉਸ ਤੋਂ ਬਾਅਦ ਟੂਲ ਟੈਕਸ ਦੇ ਨਜ਼ਦੀਕ ਵੀ ਨਾਅਰੇਬਾਜ਼ੀ ਹੋਈ ਔਰ ਕਈ ਘੰਟਿਆਂ ਤੱਕ ਰੋਡ ਜਾਮ ਕੀਤਾ ਗਿਆ, ਪਰ ਉਹ ਸਮੱਸਿਆ ਦਾ ਹੱਲ ਨਹੀਂ ਨਿਕਲਿਆ। ਤੇ ਉਹ ਇੱਕ ਮਸਲਾ ਹੋਰ ਆ ਗਿਆ ਕਿ ਇੱਕ ਪੰਚਾਇਤ ਮੈਂਬਰ ਤੇ ਪਰਚਾ ਹੋ ਗਿਆ। ਤਾਂ ਉਹ ਗੱਲਬਾਤ ਉਸ ਵਿਸ਼ੇ ਤੇ ਆਪਾਂ ਸਾਰੇ ਕਰਾਂਗੇ। ਸਰਪੰਚ ਸਾਹਿਬ, ਪਹਿਲਾਂ ਤਾਂ ਬੜੀ ਇੱਕ ਮਾੜੀ ਗੱਲ ਹੈ, ਨਿੰਦਣਯੋਗ ਗੱਲ ਹੈ ਕਿ ਇੱਕ ਜ਼ਿੰਮੇਵਾਰ ਬੰਦੇ ਤੇ ਪਰਚਾ ਹੋਇਆ।
ਬਹੁਤ ਬਹੁਤ ਜੀ ਦੂਜਾ ਕੀਤਾ। ਸਰਕਾਰ ਇੰਨਾ ਦਬਾ ਰਹੀ ਆ, ਇਹਦੇ ਨਾਲ ਤਾਂ ਪਿੰਡ ਨੂੰ ਫੜ ਕੇ ਅੰਦਰ ਹੀ ਦੇ ਦੇਣ ਸਾਰੇ ਨੂੰ। ਜੇ ਉਹਨੀ ਰੇਤਾ ਹੀ ਚੱਕਣਾ ਆ ਵੀ ਕਰਨਾ ਹੀ ਆ ਸਭ ਕੁਝ, ਵੀ ਪਿੰਡ ਨੂੰ ਫੜ ਕੇ ਅੰਦਰ ਦੇਣਾ, ਚੱਕੀ ਜਾਣ। ਕੋਈ ਚੁਣੇ ਹੋਏ ਨੁਮਾਇੰਦਾ ਆ, ਉਹ ਜੇ ਉਹ ਕਿਸੇ ਮਸਲੇ ਦੇ ਵਿੱਚ ਉੱਥੇ ਚੱਲ ਗਿਆ, ਉਹਦਾ ਕੀ ਉਹਦਾ ਦੂਜਾ ਹੋ ਗਿਆ। ਪਰਚਾ ਵੀ ਕਾਹਦਾ? ਚੋਰੀ ਦਾ। ਚੋਰੀ ਕੀਤੀ ਆ ਕੇ ਜੀ ਸਾਡੇ ਗੱਲੇ ਚੋਂ, ਦੂਜੇ ਚੋਂ, ਕਾਊਂਟਰ 'ਚ ਵੜ ਕੇ ਸਾਡੇ ਭੰਨ ਤੋੜ ਕੀਤੀ ਤੇ ਪੈਸੇ ਚੱਕ ਲਏ। ਮੈਂ ਖੁਦ ਮੌਕੇ ਸੀ ਉੱਥੇ, ਕੋਈ ਲੜਾਈ ਨਹੀਂ ਹੋਈ।
ਇਹ ਤੁਸੀਂ ਕਿਸ ਮਸਲੇ ਦੇ ਵਿੱਚ ਗਏ ਸੀ ਜਦੋਂ ਉੱਥੇ ਕੋਈ ਨਜਾਇਜ਼ ਮਾਈਨਿੰਗ ਹੋ ਰਹੀ ਸੀ? ਕੀ ਕਾਰਨ ਉੱਥੇ ਤੁਸੀਂ ਗਏ ਸੀ?
ਉੱਥੇ ਜੀ ਇੱਕ ਮੁੰਡੇ ਦਾ ਮਸਲਾ ਸੀਗਾ। ਉੱਥੇ ਜਿੱਦਾਂ ਜਿਹੜਾ ਚਾਰਜ ਕਰ ਰਹੇ ਆ ਰੇਟ, ਸਰਕਾਰੀ ਰੇਟ 5 ਰੁਪਈਏ ਕੁਛ ਪੈਸੇ ਆ, ਇਹ ਘੱਟੋ ਘੱਟ 20 ਰੁਪਈਏ ਤੱਕ ਲੈ ਰਹੇ ਉੱਥੇ।
ਤੇ ਵੱਧ ਲੈ ਰਿਹਾ।
ਉਹ ਇਹ ਚੀਜ਼ ਮੰਗਦੇ ਸੀਗੇ ਵੀ ਅਸੀਂ 20 ਰੁਪਈਏ ਲੈਣੇ, ਨਹੀਂ ਤਾਂ ਮੈਂ ਟਰਾਲੀ ਨਹੀਂ ਭਰਨ ਦੇਣੀ। ਇੱਥੇ ਅਸੂਲ ਹੀ ਇਹ ਹੈ, ਜੇ ਤੁਸੀਂ ਇੱਥੇ ਪੈਸੇ ਦੇਣੇ ਆ ਤੇ ਤੁਹਾਡੀ ਹੋਰ ਕੋਈ ਟਰਾਲੀ ਨਹੀਂ ਭਰ ਸਕਦੀ।
ਇਸ ਮਸਲੇ 'ਚ ਇਹ ਮੁੰਡਾ ਵੀ ਉੱਥੇ ਸੀਗਾ, ਮੈਂ ਤਲਵਣੋਂ ਆਇਆ ਹੀ ਸੀਗਾ ਅਤੇ ਉਹ ਇਹਨਾਂ ਦੀ ਬਹਿਸ ਬੂਸ ਮਾੜੀ ਮੋਟੀ ਹੋਈ, ਚਲੋ ਹਟਮਟਾਈਆ ਹੋ ਗਿਆ। ਇਹ ਘਰ ਨੂੰ ਮੈਂ ਕਿਹਾ ਚੱਲ ਜਾਓ, ਉਹਨਾਂ ਨੂੰ ਘਰ ਨੂੰ ਆ ਗਿਆ। ਕੋਈ ਉੱਥੇ ਲੁੱਟ ਖੋਹ ਨਹੀਂ, ਕੁਛ ਨਹੀਂ ਹੋਇਆ, ਕੋਈ ਗੱਲਬਾਤ ਨਹੀਂ ਹੋਈ।
ਕਿੰਨੇ ਕੁ ਤੁਸੀਂ ਇਕੱਠੇ ਹੋ ਕੇ, ਜੋ ਲੋਕ ਤੁਹਾਡੇ ਨਾਲ ਸੀ, ਕਿੰਨੇ ਕੁ ਬੰਦੇ ਗਏ ਸੀਗੇ?
ਉੱਥੇ ਪੰਜ ਚਾਰ ਜਾਣੇ ਸੀਗੇ ਜੀ ਅਸੀਂ ਸਿਰਫ। ਉਹ 20, ਉਹ 10 15 15 15 ਕੁ ਬੰਦੇ ਹੋਊਗੇ, ਅਸੀਂ ਪੰਜ ਜਾਣੇ ਸੀਗੇ, ਪੰਜ ਜਾਂ ਸੱਤ ਜਾਣੇ।
ਤੇ ਜਦੋਂ ਤੁਸੀਂ ਵਾਪਸ ਆਉਂਦੇ ਹੋ ਤਾਂ ਬਾਅਦ 'ਚ ਪਤਾ ਲੱਗਦਾ ਕਿ ਪਰਚਾ ਹੋ ਗਿਆ।
ਸਾਨੂੰ ਜੀ ਦੂਜੇ ਦਿਨ ਪਤਾ ਲੱਗਦਾ, ਸਾਨੂੰ ਉੱਦਣ ਨਹੀਂ ਕੋਈ ਵੀ ਕੋਈ ਹੋਇਆ, ਕੋਈ ਗੱਲਬਾਤ ਹੀ ਨਹੀਂ ਹੋਈ, ਨਾ ਕਿਸੇ ਨੇ ਪੁਲਿਸ ਨੇ ਕਿਹਾ। ਤੇ ਉਹ ਵੀ ਸਾਨੂੰ ਉੱਥੇ ਪੁਲਿਸ ਨੇ ਸਾਨੂੰ ਸੱਦਿਆ ਨਹੀਂ, ਸਾਨੂੰ ਜਾ ਕੇ ਮਤਲਬ ਨਹੀਂ ਇਹ ਡਰਾ ਕੇ ਰੱਖਿਆ, ਮਤਲਬ ਵੀ ਪੰਚਾਇਤ ਗਾਂਹ ਹੁਣ ਤਾਂ ਪੰਚਾਇਤ ਖਤਮ ਆ, ਵੀ ਮੂਹਰੇ ਪੰਚਾਇਤ ਆਊਗੀ ਸਾਡੇ ਕੋਲ ਡਰ ਕੇ ਰਹੂਗੀ, ਕਿਉਂ ਉਹਨੇ ਉੱਥੇ ਲੁੱਟ ਕਰਨੀ ਆ। ਉੱਥੇ ਜਿਹੜੇ ਉੱਥੇ ਚਹੇਤੇ ਬੰਦੇ ਆ ਉਹਨਾਂ ਦੇ, ਉਹ ਟਰਾਲੀਆਂ ਗੱਡੀਆਂ ਫ੍ਰੀ ਲੈ ਕੇ ਜਾਊਗੇ, ਜਿਹੜੇ ਪਿੰਡ ਵਾਲੇ ਬੰਦੇ ਆ ਉਹ ਪਰਚੀ ਕਟਾਊਗੇ ਅਤੇ ਫੇਰ ਲੈ ਕੇ ਜਾਊਗੇ। ਇੱਦਾਂ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਆ ਉਹਨਾਂ ਦੀ, ਹੁੰਦੀ ਵੀ ਇੱਦਾਂ ਹੀ ਆ। ਜਿਹੜੇ ਪਿੰਡ ਵਾਲੇ ਬੰਦੇ ਆ ਇਹ ਪਰਚੀ ਕਟਾ ਕੇ 12-15 ਰੁਪਈਏ ਤੱਕ ਪੈਸੇ ਉਹਨਾਂ ਕੋਲ ਲੈਂਦੇ ਆ, ਤਾਂ ਜਿਹੜੇ ਉਹਨਾਂ ਦੇ ਚਹੇਤੇ ਆ ਉਹਨਾਂ ਦੀ ਕੋਈ ਪਰਚੀ ਨਹੀਂ, ਉਹ ਇੱਦਾਂ ਹੀ ਚੱਲਦਾ ਸਭ ਕੁਛ।
ਤੇ ਜਦੋਂ ਦੇਖੋ ਜੀ ਇਹਨਾਂ ਦੇ ਪਰਚਾ ਹੋ ਜਾਂਦਾ ਤਾਂ ਉਸ ਤੋਂ ਬਾਅਦ ਥਾਣੇ ਦੇ ਵਿੱਚ ਤੁਸੀਂ ਵੀ ਕੋਈ ਪੁਲਿਸ ਕੰਪਲੇਂਟ ਕੀਤੀ?
ਉਹਦੇ ਵਿੱਚ ਦੋ ਤਿੰਨ ਕਾਰਨ ਸੀਗੇ ਜੀ। ਅਸੀਂ ਨਾ 6 ਤਰੀਕ ਨੂੰ ਇਹ ਪ੍ਰੋਗਰਾਮ ਲਿਖਿਆ ਸੀਗਾ ਪੰਚਾਇਤ ਦੇ ਵਿੱਚ, ਅਸੀਂ ਮਤਾ ਪਾਇਆ ਸੀ ਮੈਂਬਰਾਂ ਦੀ ਸਲਾਹ ਨਾਲ ਵੀ ਇਹ ਜੋ ਹੋ ਰਿਹਾ ਇੱਥੇ ਡੂੰਘਾ ਪੱਟ ਰਹੇ ਆ, ਰਾਤ ਨੂੰ ਚੋਰੀ ਪੱਟ ਰਹੇ ਆ, ਇਹ ਵੇਟ ਨਹੀਂ ਕਰ ਰਹੇ, ਇਹ ਜੋ ਕੰਮ ਚੱਲਦਾ ਜਿੰਨਾ ਵੀ ਸਾਰਾ ਪੰਚਾਇਤ ਦੀ ਜ਼ਮੀਨ 'ਚ ਆ, ਇਹਦੇ ਵਿੱਚ ਪੰਚਾਇਤ ਨੂੰ ਪੈਸੇ ਮਿਲਣੇ 2 ਰੁਪਈਏ, ਜੇ 5-6 ਰੁਪਈਏ ਰੇਟ ਆ, 2 ਰੁਪਈਏ ਪੰਚਾਇਤ ਦੇ ਜ਼ਮੀਨ ਦੇ ਆ। ਇਹਨਾਂ ਬੰਦਿਆਂ ਨੂੰ ਉਹ ਖਬਰ ਸੀਗੀ ਵੀ ਇਹ ਪੰਚਾਇਤ ਮੇਰੇ ਅੱਗੇ ਵੀ ਹਾਈ ਕੋਰਟ ਕੇਸ ਚੱਲਦੇ ਆ, ਸਾਡੇ ਅੱਗੇ ਇਸ ਪਿੰਡ ਦਾ 1.5-2 ਕਰੋੜ ਰੁਪਈਆ ਹੈ, ਉਹਦੇ ਬਾਰੇ ਕੇਸ ਚੱਲਦੇ ਆ। ਇਹਨੂੰ ਕਿਹਾ ਵੀ ਇਹ ਬੰਦੇ ਖਰਾਬ ਕਰੂਗੇ ਸਾਨੂੰ, ਇਸ ਕਰਕੇ ਇਹਨੀ ਪਲੈਨਿੰਗ ਬਣਾ ਲਈ ਵੀ ਇਹਨਾਂ ਬੰਦਿਆਂ 'ਤੇ ਪਰਚਾ ਦੇ ਦਿਓ। ਅਸੀਂ ਸਵੇਰ ਨੂੰ ਇਜਲਾਸ ਰੱਖਣਾ ਸੀ, ਇਜਲਾਸ ਵਿੱਚ ਇਹ ਵਿਚਾਰ ਨਹੀਂ ਸੀ ਸਾਰੀ ਗੱਲ ਵੀ ਆਹ ਜੋ ਜੋ ਹੋਇਆ ਆ, ਅਸੀਂ ਕੰਮ ਬੰਦ ਕਰਨ ਦੇ ਹੱਕ 'ਚ ਨਹੀਂ ਆ। ਕੰਮ ਇਹਨਾਂ ਲੋਕਾਂ ਨੇ ਆ, ਲੇਬਰ ਵਾਲੇ ਬੰਦੇ ਆ, ਇਨੀ ਉੱਥੇ ਕੰਮ ਕਰਨਾ, ਇਹਨਾਂ ਦੀ ਜ਼ਮੀਨ ਆ, ਇਹਨਾਂ ਨਾਲ ਹੀ ਧੱਕਾ ਹੋ ਰਿਹਾ ਆ। ਇੱਦੂ ਵੱਡਾ ਜ਼ੁਲਮ ਹੋਰ ਕੀ ਹੋ ਸਕਦਾ? ਕੋਈ ਪੰਚਾਇਤ ਦਾ ਕੋਈ ਹੈ ਹੀ ਨਹੀਂ ਕਿਸੇ ਦਾ ਵੀ ਕੋਈ ਮੋਹਤਬਾਰ ਬੰਦੇ ਦੀ ਕੋਈ ਉੱਥੇ ਕਦਰ ਜਾਂ ਦੂਜੀ।
ਤੁਸੀਂ ਜਦੋਂ ਪਰਚਾ ਹੋ ਜਾਂਦਾ ਤਾਂ ਉਸ ਤੋਂ ਬਾਅਦ ਤੁਸੀਂ ਥਾਣੇ ਮੁਖੀ ਕੋਲ ਗਏ ਸੀ ਵੀ ਇਹ ਪਰਚਾ ਨਜਾਇਜ਼, ਕੋਈ ਤੁਸੀਂ ਹੋਰ ਕਿਸੇ ਅਧਿਕਾਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੋਵੇ?
ਅਸੀਂ ਉਹਦੇ ਸੰਬੰਧ ਵਿੱਚ ਜੀ SHO Bilga ਨੂੰ ਜਿਹੜੇ ਜਿਹੜੇ ਬੰਦੇ ਸੀਗੇ, ਪੀਟਰ ਸੀਗਾ ਉਹਦੇ ਵਿੱਚ ਜੀ ਮੇਨ, ਜਿਹੜਾ ਇਹਨਾਂ ਦਾ ਪਿੱਛੇ ਫੋਨ 'ਤੇ ਸਭ ਕੁਛ ਇਹਨਾਂ ਤੋਂ ਕਰਵਾ ਰਿਹਾ, ਫਿਰ ਮੇਜਰ ਆ, ਭੱਲਾ ਆ, ਹਰਵੀਰ ਆ, ਇੱਕ ਇੱਥੇ ਮੁੰਡਾ ਜੈਬੀ ਆ, ਇਹ ਇਹਨਾਂ ਬੰਦਿਆਂ ਦੇ ਖਿਲਾਫ ਸਾਨੂੰ ਇਹ ਜਾਨੋਂ ਮਾਰਨੀ। ਮੈਨੂੰ ਕਹਿੰਦੇ ਸੀ ਕਿ ਕੋਈ ਨਾ ਤੈਨੂੰ ਦੇਖ ਲਵਾਂਗੇ, ਤੁਹਾਡੇ 'ਤੇ ਪਰਚਾ ਦੇਵਾਂਗੇ, ਇਹ ਇੱਦਾਂ ਨਹੀਂ ਸੂਤ ਆਉਣੇ, ਇਹਨਾਂ 'ਤੇ ਪਰਚੇ ਦਿਓ ਇੱਕ ਦੋ ਬੰਦਿਆਂ 'ਤੇ, ਇਹ ਨਹੀਂ ਮੁੜ ਕੇ ਇੱਧਰ ਮੂੰਹ ਨਹੀਂ ਕਰਨਾ, ਜਿੱਦਾਂ ਮਰਜ਼ੀ ਚੱਕਾਂਗੇ ਰੇਤਾ।
ਤੇ ਹੁਣ ਤੁਸੀਂ ਕਈ ਵਾਰ ਕੀ ਹੁੰਦਾ ਕਿ ਸੋਚੀ ਜਾਂਦੇ ਕਿ ਉਹ ਪਾਰਟੀ ਬਾਜੀ ਦਾ ਮਸਲਾ, ਤੁਹਾਡੇ ਵਿੱਚੋਂ ਕਿੰਨੇ ਵੀ ਸਾਰੇ ਖੜੇ ਹੋ, ਸਾਰੇ ਅਲੱਗ-ਅਲੱਗ ਪਾਰਟੀ ਦੇ ਬੰਦੇ ਸਾਰੇ ਖੜੇ ਆ?
ਸਾਰੇ ਅਲੱਗ-ਅਲੱਗ ਪਾਰਟੀ, ਇਹ ਕਾਂਗਰਸ ਪਾਰਟੀ ਦਾ ਮੈਂਬਰ ਆ, ਇਹ ਕੋਈ ਪਾਰਟੀਬਾਜੀ ਦਾ ਮਸਲਾ ਨਹੀਂ ਆ। ਇਹ ਬੰਦੇ BSP ਦੇ ਆ, ਇਹ ਕਾਂਗਰਸ ਦਾ ਆ, ਇਹ ਅਕਾਲੀਆਂ ਦਾ, ਮੈਂ ਇਸ ਦੂਜਾ ਆਪ 'ਚ ਦੂਜਾ ਹੋਇਆ ਐਤਕੀ, ਇਹਨੇ ਉਧਰੋਂ ਝਾੜੂ ਵੱਲੋਂ ਐਮਏ ਦੂਜਾ ਮੈਂਬਰ ਆ ਪੰਚਾਇਤ ਆ ਇਹ ਵੀ ਜੀ।
ਝਾੜੂ ਵਾਲੇ।
ਹੋਰ ਸਾਰੀ ਪਾਰਟੀਆਂ ਦੇ ਬੰਦੇ ਖੜੇ ਆ।
ਵੀ ਅਲੱਗ-ਅਲੱਗ ਸਾਰੇ ਤੁਸੀਂ ਖੜੇ ਹੋ, ਜਦੋਂ ਪਿੰਡ ਦਾ ਮਸਲਾ ਹੋ ਜਾਏ ਤਾਂ ਫਿਰ ਸਾਰੇ ਇਸ ਮੈਂਬਰ ਪੰਚਾਇਤ ਤੁਸੀਂ ਨਾਲ ਖੜੇ ਹੋ।
ਦੇਖੋ ਜੀ, ਹੁਣ ਤਾਂ ਪਿੰਡ ਦੀ ਆਣ ਨੂੰ ਹੱਥ ਪਾਇਆ ਉਹਨੇ, ਇਸ ਹਿਸਾਬ ਨਾਲ ਸਾਨੂੰ ਕੁੱਟ ਕੇ ਬਾਹਰ ਕੱਢ ਦੂਗੇ ਉਹ। ਜੇ ਹੁਣ ਮੈਂ ਨਾ ਪਿੰਡ ਇਕੱਠਾ ਹੋਊਗਾ ਫਿਰ ਕਹਿੰਦਾ ਪਿੰਡ ਸਾਰਾ ਇਕੱਠਾ ਆ, ਕੋਈ ਮਸਲਾ ਨਹੀਂ, ਸਿਰਫ ਸਾਡੇ ਤੇ ਨਜਾਇਜ਼ ਪਰਚਾ। ਇਹ ਮੁੰਡਿਆਂ ਨੇ ਗਾਂਹ ਆਪਣੇ ਪਾਸਪੋਰਟ ਬਣਾਉਣੇ ਆ, ਜੋ ਜਿਹੜੀ ਸ਼ਾਹੀ ਡੁੱਲ ਗਈ ਸਰਕਾਰੀ ਡੁੱਲਦੀ ਦੂਜਾ ਨਹੀਂ ਹੁੰਦੀ, ਧੋ ਨਹੀਂ ਹੁੰਦੀ ਉਹ। ਇਹਨੀ ਗਾਂਹ ਆਪਣੇ ਪਾਸਪੋਰਟ ਬਣਾਉਣੇ ਆ, ਇਹਨੀ ਪੰਚੀਆਂ ਸਰਪੰਚੀਆਂ ਲੜਨੀਆਂ। ਸਿਰਫ ਮੈਨੂੰ ਤਾਂ ਇੱਦਾਂ ਲੱਗਦਾ ਵੀ ਇਹ ਕੋਈ ਕਿਸੇ ਸਾਜ਼ਿਸ਼ ਨਹੀਂ ਹੁੰਦੀ। ਇਹ ਬੰਦਾ ਜਿਹੜਾ ਪੰਚ ਆ ਨਾ, ਇਹ ਸਰਪੰਚੀ ਦੀ ਪੌੜੀ ਬਣਨਾ ਨਹੀਂ ਬਣਨਾ ਵੱਖਰੀ ਚੀਜ਼ ਆ, ਪੌੜੀ ਦੇ ਬਹੁਤ ਲਾਗੇ ਆ, ਇੱਥੇ ਬਹੁਤ ਬੰਦੇ ਸਹਿਮਤ ਸੀਗੇ। ਮੈਨੂੰ ਤਾਂ ਇੱਦਾਂ ਲੱਗਦਾ ਵੀ ਇਹ 'ਤੇ ਪਰਚਾ ਹੀ ਤਾਂ ਕੀਤਾ ਵੀ ਇਹ ਸਾਲਾ ਉਸ ਪਾਸੇ ਨੂੰ ਕੰਮ ਨਾ ਜਾਵੇ।
ਸਰਪੰਚ ਸਾਹਿਬ, ਇੱਕ ਹੋਰ ਗੱਲ ਆ ਵੀ ਆਪਣੇ ਮਹਿਤਪੁਰ ਧਰਨਾ ਲੱਗਿਆ ਸੀ, ਉੱਥੇ ਵੀ ਪੀਟਰ ਦਾ ਜ਼ਿਕਰ ਹੋਇਆ। ਟੂਲ ਟੈਕਸ ਨਜ਼ਦੀਕ ਧਰਨਾ ਲੱਗਿਆ ਸੀ ਤੇ ਉੱਥੇ ਵੀ ਪੀਟਰ ਵਿੱਚ ਅਜਿਹੀ ਕੀ ਪਾਵਰ ਆ, ਕੀ ਗੱਲ ਹੈ ਕਿ ਹਰੇਕ ਕੋਈ ਵੀ ਕਿਸੇ ਤੇ ਕੁਛ ਕਾਰਵਾਈ ਇਹਨਾਂ ਤੇ ਪਰਚਾ ਹੋਇਆ ਤਾਂ ਉਹਦਾ ਨਾਮ ਛੇਤੀ ਆ ਜਾਂਦਾ ਵਿੱਚ, ਕਿ ਉਹ ਉਹਦੇ ਕੋਈ ਸਰਕਾਰ ਦੇ ਵਿੱਚ ਹਿੱਸਾ ਕਿ ਕੀ ਕਾਰਨ ਆ?
ਜੀ? ਇਹ ਜੇ ਹਿਸਾਬ ਨਾਲ ਉਸ ਬੰਦੇ ਕੋਲ ਪਾਵਰ ਦਿੱਤੀ ਹੈ ਤਾਂ ਸਰਕਾਰ ਦੇ ਹਿੱਸੇ ਤੋਂ ਬਿਨਾਂ ਕੋਈ ਕੀ ਹੋ ਸਕਦਾ? 10 ਮਿੰਟਾਂ 'ਚ ਬਿਨਾਂ ਪੰਚਾਇਤ ਨੂੰ ਪੁੱਛੇ, ਪੰਚਾਇਤ ਦੀ ਹਾਜ਼ਰੀ 'ਚ ਪੰਚਾਇਤ ਮੈਂਬਰ 'ਤੇ ਪਰਚਾ ਹੋ ਜੇ, ਉਹ ਵੀ ਚੋਰੀ ਦਾ। ਇਹ ਤਾਂ ਸਰਕਾਰ ਦੀ ਸ਼ਹਿ ਆ, ਪੀਟਰ ਨੂੰ ਕਿਸੇ ਸਰਕਾਰੀ ਬੰਦੇ ਨੇ ਉਹ ਤਾਂ ਪੂਰਾ ਹੱਥ ਆ ਉਹਦਾ, ਤਾਂ ਹੀ ਉਹ ਕਰ ਰਿਹਾ ਇਹਨਾਂ ਕੁਛ। ਅਸੀਂ ਉਹਨਾਂ ਬੰਦਿਆਂ ਨੂੰ ਇੱਥੇ ਪਿੰਡ ਦੇ ਵਿੱਚ ਨਹੀਂ ਲਾਗੇ ਲੱਗਣ ਦੇਵਾਂਗੇ ਕਿਤੇ ਵੀ।
ਤਾਂ ਬਾਈ ਜੀ,
ਇੱਥੇ ਜਿੰਨੇ ਵੀ ਰਸਤੇ ਆ, ਉਹਨੂੰ ਜਿੱਥੇ ਜਿੱਥੇ ਮੈਨਿੰਗ ਹੋਣੀ ਆ ਉਹਨੂੰ ਰਸਤਾ ਕੋਈ ਨਹੀਂ ਲੱਗਦਾ। ਸਾਡੇ ਹੀ ਰਸਤੇ ਆ ਸਾਰੇ ਪਿੰਡ ਦੇ, ਲੋਕਲ ਜ਼ਮੀਨ ਆ, ਜਿਹਦਾ ਉਹਨੂੰ ਅਪਰੂਵਲ ਨਹੀਂ, ਮਤਲਬ ਵੀ ਖੱਡ ਜਿੱਥੇ ਜਿੱਥੇ ਜਾ ਕੇ ਚੱਕ ਹੋਣਾ, ਮਤਲਬ ਉਹਨੂੰ ਰਸਤਾ ਹੈ ਨਹੀਂ ਕੋਈ ਵੀ। ਲੋਕਾਂ ਦੀ ਮਾਲਕੀ ਜ਼ਮੀਨ ਆ, ਉਹ 'ਚ ਹੀ ਲੰਘ ਕੇ ਜਾਣਾ ਪੈਂਦਾ ਅਤੇ ਉਸ ਕਰਕੇ ਪਿੰਡ ਦੀ ਸਹਿਮਤੀ ਲੈਣੀ ਪੈਂਦੀ ਹੈ, ਲੇਬਰ ਦੀ ਸਹਿਮਤੀ ਲੈਣੀ ਪੈਂਦੀ ਹੈ। ਜੇ ਤਾਂ ਪਿੰਡ ਨਾਲ ਰਲ ਕੇ ਚੱਲਦੇ ਤਾਂ ਠੀਕ ਸੀਗਾ, ਜਦੋਂ ਉਹ ਨਹੀਂ ਰਲ ਕੇ ਚੱਲਦੇ ਤਾਂ ਚਲਾਉਣਾ ਜਿੱਥੇ ਚੱਲਦਾ ਫਿਰ।
ਅੱਜ ਤੁਸੀਂ ਸਾਰੇ ਇੱਥੇ ਇਕੱਠੇ ਹੋ, ਤੁਹਾਡੇ 'ਚ ਕੀ ਤੁਸੀਂ ਆਪਦਾ ਫੈਸਲਾ ਕੀ ਕੀਤਾ, ਅਗਲਾ ਕੀ ਕਾਰਵਾਈ ਹੋਊ?
ਅਸੀਂ ਜੀ ਇਹ ਪਰਚਾ ਕੈਂਸਲ ਕਰਾਉਣਾ, ਉਹਨਾਂ ਦੇ ਕ੍ਰੋਸ ਪਰਚਾ ਕਰਾਉਣਾ। ਇਸ ਸੰਬੰਧ ਦੇ ਵਿੱਚ ਅਸੀਂ ਵੱਡਾ ਪ੍ਰੋਗਰਾਮ ਉਲੀਕਣਾ। ਆਸੇ-ਪਾਸੇ ਦੀਆਂ ਪੰਚਾਇਤਾਂ ਸਹਿਮਤ ਆ, ਸਾਡੇ ਨਾਲ ਕਾਂਗਰਸ ਦੀ ਪੰਚਾਇਤ ਤਲਵੰਡੀ ਸਾਨੂੰ ਪੂਰਾ ਹੱਥ ਆ ਉਹਦਾ ਉੱਪਰ ਸਾਡੇ 'ਤੇ। ਮੈਂ ਖੁਦ ਅਕਾਲੀ ਦਲ ਦਾ ਸਰਪੰਚ ਆ, ਪਰ ਸਾਰੇ ਆਸੇ-ਪਾਸੇ ਦੇ ਜਿੰਨੀਆਂ ਪੰਚਾਇਤਾਂ, ਕਿਸਾਨ ਮੋਰਚੇ ਵਾਲੇ ਸਾਡੇ ਕੋਲ ਆ ਕੇ ਗਏ ਆ, ਲੀਡਰ ਜਿੰਨੇ ਆ ਕਾਮਰੇਡ ਤਲਵੰਡੀ ਦੇ ਆ, ਹੋਰ ਆਸੇ-ਪਾਸੇ ਦੇ। ਜੇ ਇਹ ਨਹੀਂ ਪਰਚਾ ਕੋਈ ਸਾਡਾ ਕੈਂਸਲ ਕਰਦੇ ਜਾਂ ਨਹੀਂ ਇਨਸਾਫ ਮਿਲਦਾ, ਤੇ ਉਹਨਾਂ ਬੰਦਿਆਂ ਨਾਲ ਸਲਾਹ ਕੀਤੀ ਆ, ਜਿੱਦਾਂ ਦਾ ਅਸੀਂ ਪ੍ਰੋਗਰਾਮ ਉਲੀਕਾਂਗੇ ਉਹ ਬੰਦੇ ਸਾਡੇ ਨਾਲ ਸਾਰੇ ਸਹਿਮਤ ਆ।
ਤਾਂ ਇਹ ਮੈਂਬਰ ਪੰਚਾਇਤ ਜਿਹਨਾਂ ਤੇ ਪਰਚਾ ਹੋ ਗਿਆ, ਪਹਿਲਾਂ ਤਾਂ ਇਹ ਬੜੀ ਦੁੱਖ ਦੀ ਗੱਲ ਹੈ ਕਿ ਇੱਕ ਜ਼ਿੰਮੇਵਾਰ ਤੁਸੀਂ ਇਨਸਾਨ ਪਿੰਡ ਦੇ ਹੋ ਤੇ ਇੱਕ ਝੂਠਾ ਪਰਚਾ ਤੁਹਾਡੇ ਤੇ ਕਰਤਾ ਜੀ।
ਇਹ ਤਾਂ ਜੀ ਹੁਣ ਠੇਕੇਦਾਰ ਧੱਕੇਸ਼ਾਹੀ ਕਰ ਰਹੇ। ਠੀਕ ਹੈ ਜੀ, ਮੈਂ ਤਾਂ ਵੈਸੇ ਉਹ ਜਿੱਦਾਂ ਪੰਚਾਇਤ ਤੌਰ 'ਤੇ ਮੁੰਡਾ ਕਹਿੰਦਾ ਸੀ ਵੱਧ ਪਰਚੀ ਲੈ ਰਹੇ, ਵੈਸੇ ਸਿਧਾਂਤ ਉੱਥੇ ਸੀ। ਮੈਂ ਉਹਨਾਂ ਨੂੰ ਕਿਹਾ ਵੀ ਚਲੋ ਜੋ ਜਾਇਜ਼ ਬਣਦਾ।
ਤੁਸੀਂ ਤਾਂ ਆਮ ਲੋਕਾਂ ਦੇ ਹੱਕ 'ਚ ਖੜਨ ਗਏ ਸੀ ਤੇ ਪਰਚਾ ਉਲਟਾ ਹੋ ਗਿਆ ਕੰਮ।
ਉਹ ਪਰਚਾ ਉਲਟਾ ਹੋ ਗਿਆ ਜੀ, ਧੱਕੇਸ਼ਾਹੀ ਆ ਪੂਰੀ ਜੀ। ਇਹ ਪੀਟਰ ਹੋਣੀ ਸਾਰੇ ਪਾਸੇ ਪੀਟਰ ਦਾ ਹੀ ਨਾਂ ਚੱਲਦਾ ਜੀ। ਪੀਟਰ ਉੱਥੇ ਧੱਕਾ ਕਰ ਗਿਆ, ਉੱਥੇ ਹੁਣ ਸਾਡੇ ਪਿੰਡ 'ਤੇ ਵੀ ਆ ਗਿਆ, ਪਰ ਅਸੀਂ ਇੱਦਾਂ ਧੱਕਾ ਨਹੀਂ ਹੋਣ ਦੇਣਾ। ਸਾਡੇ ਸੁਣਦੇ ਸੁਣਦੇ ਸਾਡੇ 'ਤੇ ਵੀ ਹੋ ਗਿਆ, ਪਰ ਅਸੀਂ ਧੱਕਾ ਨਹੀਂ ਹੋਣ ਦੇਣਾ। ਸਾਡਾ ਪਰਚਾ ਕੈਂਸਲ ਕੀਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ, ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤਾਂ ਰੇਤ ਮਾਫੀਆ ਦਾ ਜੋ ਇਹ ਕਾਰੋਬਾਰ ਹੈ, ਲਗਾਤਾਰ ਉਹ ਪੈਰ ਪਸਾਰ ਰਿਹਾ ਹੈ। ਥੋੜ੍ਹਾ ਕੁ ਟਾਈਮ ਪਹਿਲਾਂ ਮੈਨੂੰ ਪਿੰਡ ਅਕਵਾਲ ਤੋਂ ਉਹਨਾਂ ਨੇ ਵੀ ਟਿੱਪਰ ਵਗੈਰਾ ਉੱਥੇ ਰੋਕੇ ਹੋਏ ਸੀ ਤੇ ਆਏ ਦਿਨ ਕਿਤੋਂ ਨਾ ਕਿਤੋਂ ਫੋਨ ਕਾਲ ਜ਼ਰੂਰ ਆਉਂਦੀ ਹੈ ਕਿ ਸਾਡੇ ਪਿੰਡ ਜੋ ਮਾਈਨਿੰਗ ਵਾਲੇ ਆ ਉਹ ਨਜਾਇਜ਼ ਮਾਈਨਿੰਗ ਕਰ ਰਹੇ ਆ ਤੇ ਕਿਤੇ ਕੋਈ ਹਮਲਾ ਹੋ ਜਾਂਦਾ ਤੇ ਕਿਤੇ ਕਿਸ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਤਾਂ ਇਹ ਪਿੰਡ ਦੇ ਵੀ ਅੱਜ ਲੋਕ ਸੀ ਜੋ ਸਾਰੇ ਇਕੱਠੇ ਹੋਏ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਕੀ ਕੁਛ ਕੋਈ ਬਣਦਾ ਜੁੜਦਾ, ਕੋਈ ਕਾਰਵਾਈ ਦੂਜੀ ਧਿਰ ਤੇ ਹੋਵੇਗੀ ਕਿ ਪਰਚਾ ਰੱਦ ਹੋਵੇਗਾ, ਉਹ ਵੀ ਰਿਪੋਰਟ ਮੈਂ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news.